ਕੀ ਨਾਮ ਹੈ ਜੀ ਆਪਣਾ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਜੀ, ਜਿਹੜੀ ਇਹ ਕੀ ਜਿਹੜਾ ਹੈਗਾ ਮਰਡਰ ਕੀਤਾ, ਕੀ ਕਾਰਨ ਹੈ ਇਹਦੇ ਪਿੱਛੇ?
ਇਹਦੇ ਵਿੱਚ ਕੁਝ ਨਹੀਂ ਪਤਾ ਜੀ ਆਪਾਂ ਨੂੰ।
ਹੂੰ।
ਨਾ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਜੀ ਸਾਲਾ ਤੀ ਜੀ।
ਅੱਛਾ ਜੀ, ਕਾਰਨ ਕੁਛ ਪਤਾ ਨਹੀਂ ਲੱਗਿਆ?
ਹਾਂਜੀ। ਨਹੀਂ, ਕਾਰਨ ਕੁਝ ਨਹੀਂ ਪਤਾ ਲੱਗਿਆ ਜੀ।
ਤੁਹਾਨੂੰ ਕਿਸ ਟਾਈਮ ਪਤਾ ਲੱਗਿਆ?
ਸਾਨੂੰ 16 5:30 ਪਤਾ ਲੱਗਾ।
ਕਿਸ
ਕਿਹਨੇ ਕਰਕੇ ਦੱਸਿਆ?
ਇਹਨਾਂ ਦੇ ਘਰਦਿਆਂ ਤੋਂ ਫੋਨ ਆਇਆ ਜੀ।
ਅੱਛਾ ਜੀ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਤੇ ਜਾਂ ਮੌਕੇ ਤੇ ਦੇਖਿਆ, ਕਿੱਥੇ ਇਹ ਘਟਨਾ ਨੂੰ ਅੰਜਾਮ ਦਿੱਤਾ?
ਜੀ ਤੁਹਾਡੇ ਸਾਹਮਣੇ, ਇਹਨਾਂ ਦੇ ਸਾਹਮਣੇ ਹੀ, ਪਤਾ ਹੀ ਨਹੀਂ ਲੱਗਿਆ ਜੀ ਕੁਝ ਵੀ।
ਹੂੰ।
ਹਾਂਜੀ।
ਨਹੀਂ, ਇਹ ਤੁਸੀਂ ਆ ਕੇ ਕੀ ਦੇਖਿਆ, ਬੋਡੀ ਕਿੱਥੇ ਪਈ ਸੀ ਸਭ ਤੋਂ ਪਹਿਲਾਂ ਕਹਿੰਦੇ?
ਬਸ ਇਹ ਵਿਹੜੇ ਦੇ ਵਿੱਚ ਮੰਜੇ ਤੇ ਪਿਆ ਸੀ, ਜਿਵੇਂ ਆਪਾਂ ਲਿਆਂਦਾ ਬਾਹਰ ਵਿਹੜਾ,
ਹੂੰ।
ਹਾਂਜੀ।
ਬਾਹਰ ਪਿਆ ਸੀ।
ਕਿੱਥੇ ਕਿੱਥੇ ਜਿਹੜੇ ਹੈਗਾ ਨਿਸ਼ਾਨ ਨੇ ਸੱਟਾਂ ਦੇ?
ਸੱਟਾਂ ਦੇ ਬਾਹਾਂ ਤੇ ਨਿਸ਼ਾਨ ਨੇ ਜੀ, ਇੱਥੇ ਆ ਤੇ ਉਰੇ ਆ ਤੇ ਚਿਹਰੇ ਤੇ ਆ ਸਾਰੇ।
ਹੂੰ। ਇਹ ਤਾਂ ਮਰਡਰ ਹੀ ਕੀਤਾ ਹੋਇਆ ਕਿਸੇ ਨੇ।
ਹਾਂਜੀ, ਇਹ ਮਰਡਰ ਕੀਤਾ ਹੋਇਆ ਜੀ।
ਕੀ ਨਾਮ ਹੈ ਇਹਦਾ ਮੁੰਡੇ ਦਾ?
ਇਹਦਾ ਨਾਂ ਜਗਦੇਵ ਸਿੰਘ, ਗੋਰਾ ਵੀ ਕਹਿੰਦੇ ਨੇ, ਕੱਚਾ ਨਾਂ।
ਕੰਮਕਾਰ ਕੀ ਕਰਦਾ ਸੀਗਾ?
ਕੰਮ ਕਰ ਇਹ ਫੋਰਮੈਨ ਤੇ ਇੱਕ ਪੈਨਾਂ ਦੇ।
ਅੱਛਾ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ ਬਤੌਰ?
ਹੁਣ ਆਪਾਂ ਤਾਂ ਇਹੀ ਮੰਗ ਕਰਦੇ ਹਾਂ ਭਾਈ ਪਤਾ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ।
ਅੱਛਾ ਜੀ, ਕੋਈ ਊਂ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਕੋਈ ਇਸ ਤਰ੍ਹਾਂ ਦਾ ਕੋਈ ਮਾਮਲਾ?
ਹਾਂਜੀ। ਨਹੀਂ ਜੀ, ਇੱਦਾਂ ਦਾ ਤਾਂ ਕੋਈ ਹੈ ਨਹੀਂ ਜੀ।
ਜਿੰਨਾ ਸੀ ਕੀ ਲੱਗਦੇ ਜਿਹੜੇ ਤੁਹਾਡੇ ਜਿਹੜੇ?
ਇਹ ਸਾਡੇ ਸਾਲੇ ਦਾ ਮੁੰਡਾ ਲੱਗਦਾ ਸੀ।
ਅੱਛਾ, ਇਹ ਕੀ ਦੇਖਿਆ ਤੁਸੀਂ?
ਹਾਂਜੀ। ਅਸੀਂ ਕੀ ਦੇਖਣਾ ਜੀ, ਮਾਤਾ ਸਾਡੇ ਕੋਲ ਪੈਂਦੀ ਸੀ ਵਿਚਾਰੀ, ਆ ਕੇ ਪੈ ਜਾਂਦੀ ਸੀ।
ਹੂੰ।
ਉਹ ਸਵੇਰੇ ਸਾਡੇ ਕੋਲ 5 ਵਜੇ ਉੱਠ ਕੇ ਗਈ ਆ, ਜਾ ਕੇ ਜਾਂ ਉਹਨੇ ਬਾਹਰ ਦੇਖਿਆ ਖੁੱਲ੍ਹਾ ਸੀ, ਆ ਕੇ ਉਹਨੇ ਰੌਲਾ ਪਾਇਆ, ਕਹਿੰਦੀ ਗੋਰਾ ਮਾਰਤਾ।
ਹੂੰ। ਹੂੰ।
ਹੂੰ।
ਅੱਛਾ, ਕਿਸੇ ਨਾਲ ਕੋਈ ਰੰਜਿਸ਼ ਸੀ?
ਨਹੀਂ ਨਹੀਂ, ਕਿਸੇ ਨਾਲ ਕੋਈ ਰੰਜਿਸ਼ ਕਿਸੇ ਨਾਲ।
ਤੁਸੀਂ ਕੀ ਜਾ ਕੇ ਦੇਖਿਆ ਤੁਸੀਂ ਜਦੋਂ ਗਏ?
ਅਸੀਂ ਤਾਂ ਦੇਖਿਆ ਜੀ ਮੰਜੇ 'ਤੇ ਪਏ ਦੇਖਿਆ ਜਾ ਕੇ ਬਸ।
ਹੂੰ। ਕਿੱਥੇ ਕਿੱਥੇ ਸੱਟਾਂ ਦੀਆਂ ਨੇ?
ਬਸ ਸੱਟਾਂ ਜਾਂ ਮੂੰਹ 'ਤੇ ਨੇ ਜੀ ਜਾਂ ਬਾਂਹ 'ਤੇ ਆ।
ਹੂੰ। ਇਹ ਕੀ ਲੱਗਦਾ ਵੀ ਘੱਟੋ ਘੱਟ ਦੋ ਤਿੰਨ ਜਣੇ ਦਾ ਕੰਮ ਹੋਊ ਜਿਹੜਾ ਮਰਡਰ ਕੀਤਾ
ਨਹੀਂ, ਇਹ ਤਾਂ ਕੰਮ ਤਾਂ ਜੀ ਕਈ ਬੰਦਿਆਂ ਦਾ ਹੀ ਆ,
ਹਾਂਜੀ, ਇਹ ਚਾਰ ਬੰਦਿਆਂ ਦਾ ਕੰਮ, ਚਾਰ
ਹੈ?
ਚਾਰ ਪੰਜ ਬੰਦਿਆਂ ਦਾ ਕੰਮ ਆ ਜੀ, ਇਕੱਲੇ ਕਲਾਪੇ ਦਾ ਕੰਮ ਥੋੜ੍ਹਾ ਜੀ।
ਪੰਜ।
ਹਾਂ।
ਇਕੱਲੇ ਤੋਂ ਇੱਕ ਦੋ ਬੰਦੇ ਨੂੰ ਤਾਂ ਉਹ ਲਵੇ ਨਹੀਂ ਲੱਗਣ ਦਿੰਦਾ।
ਠੀਕ।
ਅੱਛਾ।
ਹੂੰ।
ਕੋਈ ਰੌਲਾ ਵੀ ਨਹੀਂ ਸੁਣਿਆ ਜਦੋਂ ਕਿਸੇ ਨੂੰ ਕੋਈ ਮਾਰ?
ਨਾ ਨਾ ਜੀ, ਕੋਈ ਨਹੀਂ ਸੁਣਿਆ ਹੈਗਾ ਜੀ, ਨਾ ਨਾ।
ਅੱਛਾ ਜੀ।
ਵਜੇ ਤੱਕ ਅਸੀਂ ਦੇਖ ਕੇ ਆਏ ਹਾਂ, ਮਾਤਾ ਵੀ ਦੇਖ ਕੇ ਆਏ, ਅਸੀਂ ਵੀ ਦੇਖ ਕੇ ਆਏ।
ਹੂੰ। ਹੂੰ।
ਕਿੰਨੇ ਵਜੇ?
ਸਾਨੂੰ 11 ਵਜੇ ਤੋਂ ਬਾਅਦ ਦੀ ਗੱਲ ਆ ਜੀ, ਸਾਨੂੰ ਕਿਤੇ ਨਹੀਂ ਇੱਥੇ ਆਇਆ ਇਹ।
ਅੱਛਾ, ਰਾਤ ਦੇ 11।
ਫਿਰ ਤੁੱਕੇ ਜੀ ਦੇਖ ਕੇ ਹੰਭ ਕੇ ਆ ਕੇ ਪੈ ਗਏ ਅਸੀਂ।
ਹੂੰ
ਹਾਂ ਹਾਂ।
ਜਦ ਮਾਤਾ ਪੈ ਜੂ, ਅੱਗੇ ਵੀ ਆ ਕੇ ਪੈ ਜਾਂਦਾ।
ਹੂੰ ਹੂੰ।
ਹੂੰ। ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ, ਅਸੀਂ ਤਾਂ ਇਨਸਾਫ ਦੀ ਮੰਗ ਚਾਹੁੰਦੇ ਹਾਂ।
ਠੀਕ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਜੀ ਸਿੰਘ, ਜਿਹੜਾ ਇਹ ਤੁਹਾਡੇ ਪਿੰਡ ਵਾਕਿਆ ਹੋਇਆ ਮਰਡਰ ਦਾ, ਪਤਾ ਲੱਗਿਆ ਕੁਛ?
ਨਹੀਂ, ਹਜੇ ਤੱਕ ਤਾਂ ਕੁਛ ਨਹੀਂ ਪਤਾ ਲੱਗਿਆ ਜੀ। ਇਹ ਘਰੇ ਹੀ ਪਿਆ ਸੀ, ਬਾਹਰ ਮੰਜੇ 'ਤੇ ਪਏ ਦੀ। ਸਵੇਰੇ ਮਾਤਾ ਨੂੰ ਇਹਦੀ ਨੂੰ ਪਤਾ ਲੱਗਿਆ ਜੀ ਅਤੇ ਇੱਥੇ ਆਹ ਚੀਜ਼ 'ਚ ਸੱਟਾਂ ਲੱਗੀਆਂ ਹੋਈਆਂ ਨੇ ਜੀ, ਜਿਵੇਂ ਕੋਈ ਟਾਕੂਆ ਵਗੈਰਾ ਜਾਂ ਕੋਈ ਤੇਜ਼ ਹਥਿਆਰ ਨਾਲ ਮਾਰਿਆ ਹੋਵੇ।
ਹੂੰ। ਕੀ ਲੱਗਦਾ ਵੀ?
ਮਾਮਲਾ ਤਾਂ ਮਰਡਰ ਦਾ ਹੀ ਮੰਨਦੇ ਹੋ ਫਿਰ?
ਹਾਂ, ਮਰਡਰ ਹੈ ਜੀ। ਮੈਂ ਤਾਂ ਇਹਦੀ ਮਾਤਾ ਦਾ ਹੀ ਘਰੇ ਸੁਨੇਹਾ ਆਇਆ ਜੀ, ਜਦੋਂ ਮੈਂ ਸਵੇਰੇ ਗਿਆ 6:30 ਵਜੇ।
ਹੂੰ। ਠੀਕ ਹੈ।
ਉਸ ਟਾਈਮ ਜਾਂਦੇ ਜਦੋਂ ਦੇਖਿਆ, ਇਹ ਗੇਟ ਸਾਰੇ ਖੁੱਲ੍ਹੇ ਸੀ ਅਤੇ ਕੂਲਰ ਲੱਗਿਆ ਵਾ ਸੀ ਅਤੇ ਇਹ ਪਿਆ ਸੀ ਬਸ, ਸਾਰਾ ਖੂਨ ਇਹਦਾ ਨੀਚੇ ਨੁੱਚੜਿਆ ਪਿਆ ਸੀ ਮੰਜੇ ਥੱਲੇ।
ਠੀਕ। ਹਾਂ।
ਇਹ ਜੀ ਸਾਨੂੰ ਸਵੇਰੇ ਕਿਸੇ ਵਿਅਕਤੀ ਰਾਹੀਂ ਸੂਚਨਾ ਮਿਲੀ ਸੀ ਫੋਨ 'ਤੇ ਵੀ ਇੱਦਾਂ ਦਾ ਕਰਕੇ ਦਦਰਾਲਾ ਖਰੋੜ ਦੇ ਵਿੱਚ ਕੋਈ ਮਰਡਰ ਹੋਇਆ ਕਿਸੇ ਨੌਜਵਾਨ। ਮੈਂ ਮੌਕਾ 'ਤੇ ਤੁਰੰਤ ਪਹੁੰਚ ਕੇ ਸਾਡੀ ਪੁਲਿਸ ਪਾਰਟੀ ਅਸੀਂ ਦੇਖਿਆ ਕਿ ਉਸ ਨੌਜਵਾਨ ਦੀ ਵਿਹੜੇ ਵਿੱਚ ਕਿਸੇ ਨਾਮਲੂਮ ਵਿਅਕਤੀਆਂ ਵੱਲੋਂ ਕੋਈ ਹਥਿਆਰਾਂ ਨਾਲ ਮਾਰ ਕੇ ਡੂੰਘੇ ਜ਼ਖਮ ਕਰਕੇ ਮਰਡਰ ਕੀਤਾ ਹੋਇਆ ਸੀ।
ਜੀ। ਜੀ।
ਅਤੇ ਉਸ ਤੋਂ ਬਾਅਦ 'ਚ ਅਸੀਂ ਸਾਰਾ ਆਲਾ ਦੁਆਲਾ ਦੇਖਿਆ ਜੀ। ਸਾਡੇ ਅਫਸਰ ਸਾਹਿਬਾਨ, ਮਾਨਯੋਗ SSP ਸਾਹਿਬ, ਮਾਨਯੋਗ SPD ਸਾਹਿਬ, DSP ਸਾਹਿਬ ਨਾਭਾ ਜੀ ਦੇ ਧਿਆਨ 'ਚ ਲਿਆਂਦਾ, ਜੋ ਸਾਡੇ ਸਾਰੇ ਅਫਸਰ ਸਾਹਿਬਾਨ ਵੀ ਮੌਕੇ 'ਤੇ ਆਏ ਅਤੇ ਸਾਡੀ CIA team inspector Saminder Singh ji incharge ਸਾਹਿਬ ਲੈ ਕੇ ਆਏ ਅਤੇ ਅਸੀਂ ਨੇ ਸਾਰਾ ਵਾਚਿਆ। ਸਾਰੇ ਹੁਣ ਅਸੀਂ ਕੈਮਰੇ ਖੰਗਾਲ ਰਹੇ ਹਾਂ ਵੀ ਇਹਨੂੰ ਹਰ ਪੱਖੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਇਸ ਦੇ ਸੰਬੰਧ ਵਿੱਚ ਜੋ ਮ੍ਰਿਤਕ ਜਗਦੇਵ ਸਿੰਘ ਹੈ, ਉਸ ਦੀ ਮਾਤਾ ਮਹਿੰਦਰ ਕੌਰ ਦੇ ਬਿਆਨ 'ਤੇ ਮੁਕੱਦਮਾ ਨੰਬਰ 62 ਮਿਤੀ 6/7/6/24 ਅੰਡਰ ਸੈਕਸ਼ਨ 302 IPC ਥਾਣਾ ਭਾਦਸੋਂ ਦਰਜ ਰਜਿਸਟਰ ਕੀਤਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।